ਮਿੱਤਰੋ, ਬਾਈ ਨੇ ਗਾਇਕੀ ਦਾ ਸਿਰਾ ਹੀ ਕਰਾਇਆ ਪਿਆ, ਬੜੀ ਜ਼ਬਰਦਸਤ ਆਵਾਜ਼ ਅਰਸ਼ਦੀਪ ਸਿੰਘ ਚੋਟੀਆਂ। ਮੈਂ ਨਾ ਬਾਈ ਨੇ ਬੜਾ ਜ਼ਬਰਦਸਤ ਗਾਇਆ ਤੇ ਸੁਣਨ ਲੱਗਿਆ ਤੁਹਾਨੂੰ ਪੂਰਾ ਆਨੰਦ ਆਇਆ ਨਾ। ਦੂਜੇ ਪਾਸੇ Sukhman harike ਬਾਈ, ਮੈਂ ਨਾ ਕਿਆ ਟੈਲੈਂਟ ਆ ਯਾਰ ਬਾਈ ਦੇ ਵਿੱਚ, ਮੈਂ ਨਾ ਸਰੰਗੀ ਵਜਾਉਂਦਾ, ਸਿਰੇ ਗੱਲਬਾਤ ਆ ਪੂਰੀ ਬਾਈ। ਵੀਡੀਓ ਦੇ ਨਾਲ ਐਂਡ ਤਾਈਂ ਬਣੇ ਰਹੋ। ਕਈ ਵਾਰ ਜਿਹੜੀਆਂ ਚੰਗੀਆਂ ਵੀਡੀਓ ਹੁੰਦੀਆਂ ਨਾ, ਪਿੱਛੇ ਹੀ ਰਹਿ ਜਾਂਦੀਆਂ ਨਾ, ਸ਼ੇਅਰ ਵਾਲੇ ਪਾਸਿਓਂ ਪਿੱਛੇ ਰਹਿੰਦੀਆਂ, ਪਰ ਮਿੱਤਰੋ ਸ਼ੇਅਰ ਕਰ ਦਿਓ। ਬਾਈ ਹੁਣਾਂ ਦੇ ਦੋਨਾਂ ਵਿੱਚ ਹੀ ਟੈਲੈਂਟ ਆ ਨਾ, ਮੈਂ ਨਾ ਜਿੱਦਾਂ ਇਦਾਂ ਯਾਰ ਕੁੱਟ-ਕੁੱਟ ਕੇ ਭਰਿਆ ਹੁੰਦਾ, ਸਿਰੇ ਗੱਲਬਾਤ ਆ ਯਾਰ। ਮੈਂ ਨਾ ਸੁਣ ਕੇ ਜਾਇਓ, ਤੁਹਾਡੀ ਰੂਹ ਨੂੰ ਸ਼ਾਂਤੀ ਮਿਲਣ ਵਾਲੀ ਆ, ਸਿਰੇ ਗੱਲਬਾਤ ਆ।
ਹੋਏ ਔਰਤ ਜੱਟ ਵਜ਼ੀਰ ਤੇ ਮਮਤਾ ਹੈ ਨੀ ਮਾਂ ਵਰਗੀ। ਕੋਇਲ ਦੇ ਵਰਗਾ ਬੋਲ, ਨਿਗਾਹ ਨੀ ਤਿੱਖੀ ਕਾਂ ਵਰਗੀ। ਓ ਕਰਨ ਸੋਟੀਆਂ ਰੀਸ ਕਦੇ ਨਾ ਤਿੱਖਿਆਂ ਤੀਰਾਂ ਦੀ।
ਵਾਹ ਜੀ ਵਾਹ, ਕਿਆ ਬਾਤ ਆ,
ਕਰਨ ਬਗਾਨੇ ਰੀਸ ਕਦੇ ਨਾ ਸਕਿਆਂ ਵੀਰਾਂ ਦੀ। ਬੋਹੜਾਂ ਵਰਗੀ ਛਾਂ ਨੀ ਹੁੰਦੀ ਮਲ੍ਹੇ ਗਰੀਰਾਂ ਦੀ।
ਕਿਆ ਬਾਤ ਆ ਯਾਰ।
ਜੱਟਾਂ ਵਰਗੀ ਹੈਂਕੜ ਮਜ਼੍ਹਬੀ ਜਹੀ ਦਲੇਰੀ ਨਾ।
ਓਏ ਹੋਏ,
ਅਕਲ ਬਾਣੀਏ ਵਰਗੀ ਜੋਗੀਆਂ ਵਰਗੀ ਫੇਰੀ ਨਾ। ਓਏ ਮੰਨ ਕੇ ਚੱਲੀਏ ਓਟ ਸਦਾ ਹੀ ਗੁਰੂਆਂ ਪੀਰਾਂ ਦੀ। ਕਰਨ ਬਗਾਨੇ ਰੀਸ ਕਦੇ ਨਾ ਸਕਿਆਂ ਵੀਰਾਂ ਦੀ। ਬੋਹੜਾਂ ਵਰਗੀ ਛਾਂ ਨੀ ਹੁੰਦੀ ਮਲ੍ਹੇ ਗਰੀਰਾਂ ਦੀ।
ਵਾਹ ਜੀ ਵਾਹ, ਕਿਆ ਬਾਤ ਆ,
ਨਸ਼ਾ ਜਵਾਨੀ ਵਰਗਾ ਤੋੜ ਨੀ ਮਿਰਗਾਂ ਜਿਹੀ ਲੱਭਦੀ। ਅੱਲ੍ਹੜਾਂ ਵਰਗਾ ਹਾਸਾ ਰਲਦੀ, ਅੱਖ ਨਹੀਂ ਠੱਗਦੀ।
ਵਾਹ ਜੀ ਵਾਹ,
ਓਏ ਸੂਰਮਿਆਂ ਨੂੰ ਤਾਕਤ ਰੋਕ ਨਾ ਸਕੇ ਜੰਜੀਰਾਂ ਦੀ। ਕਰਨ ਬਗਾਨੇ ਰੀਸ ਕਦੇ ਨਾ ਸਕਿਆਂ ਵੀਰਾਂ ਦੀ। ਬੋਹੜਾਂ ਵਰਗੀ ਛਾਂ ਨੀ ਹੁੰਦੀ ਮਲ੍ਹੇ ਗਰੀਰਾਂ ਦੀ।
ਘੋੜਾ ਰਫਲ ਜਨਾਨੀ ਜਿਸ ਦੇ ਕੋਲ ਉਹਦੀਆਂ ਨੇ। ਧੁੱਪ ਜੇਠ ਦੀ ਗਰਮ ਤੇ ਰਾਤਾਂ ਠੰਡੀਆਂ ਪੋਹ ਦੀਆਂ ਨੇ। ਓ ਦਿਆਲਪੁਰੇ ਦੇ ਗੀਤੇ ਕੀ ਇਤਬਾਰੀ ਹੀਰਾਂ ਦੀ। ਕਰਨ ਬਗਾਨੇ ਰੀਸ ਕਦੇ ਨਾ ਸਕਿਆ ਵੀਰਾਂ ਦੀ। ਬੋਹੜਾਂ ਵਰਗੀ ਸ਼ਾਨ ਨੀ ਹੁੰਦੀ ਮਲ੍ਹੇ ਕਰੀਰਾਂ ਦੀ। ਬੋਹੜਾਂ ਵਰਗੀ ਸ਼ਾਨ ਨੀ ਹੁੰਦੀ ਮਲ੍ਹੇ ਕਰੀਰਾਂ ਦੀ।
ਬਾਈ ਆਨੰਦ ਹੀ ਆ ਗਿਆ ਯਾਰ ਸੁਣ ਕੇ, ਕਿਆ ਬਾਤ ਆ ਯਾਰ। ਬਾਈ ਮਿੱਤਰੋ, ਜੇ ਤੁਹਾਨੂੰ ਵੀ ਬਾਈ ਦੀ ਆਵਾਜ਼ ਸੋਹਣੀ ਲੱਗੀ ਆ ਨਾ, ਤੇ ਮੈਂ ਨਾ ਸ਼ੇਅਰ ਕਰ ਦਿਓ। ਬਾਕੀ ਦੂਜੇ ਪਾਸੇ ਸੁਖਮਨ ਹਰਮਨ ਨੇ ਵੀ ਬਾਈ ਮਿੱਤਰੋ ਆਪਦਾ ਜਿਹੜਾ ਨਾ, ਮੈਂ ਨਾ ਆ ਜਿਹੜਾ ਵਜਾਇਆ ਬਾਈ ਨੇ, ਸਿਰੇ ਗੱਲਬਾਤ ਆ ਯਾਰ, ਐਂਡ ਕਰਾਇਆ ਪਿਆ ਬਾਈ ਨੇ ਜਿਹੜੇ ਵਜਾਇਆ ਨਾ। ਅੱਗੇ ਇੱਕ ਬਜ਼ੁਰਗ ਨਾਲ ਵੀ ਵੀਡੀਓ ਪਾਈ ਸੀ, ਉਹ ਬਜ਼ੁਰਗ ਨੇ ਪੂਰਾ ਯਾਰ ਸਿਰਾ ਯਾਰ, ਮੈਂ ਨਾ ਉਹੋ ਜਿਹੀ ਤੁਸੀਂ ਆਵਾਜ਼ ਨਹੀਂ ਦੇਖੀ ਹੋਣੀ ਯਾਰ। ਮੈਂ ਨਾ ਸਿਰੇ ਗੱਲਬਾਤ, ਉਹਦਾ ਵੀ ਸਿਰਾ ਹੀ ਸੀ ਕੰਮ ਯਾਰ, ਬਜ਼ੁਰਗ ਨਾਲ ਜਦੋਂ ਬਾਈ ਨੇ ਇਹਨਾਂ ਨੇ ਗਵਾਇਆ ਸੀ, ਸਿਰੇ ਗੱਲਬਾਤ ਸੀ। ਬਾਕੀ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਈ ਉਹਨਾਂ ਦਾ ਟਾਈਮ
ਯਾਰੋ ਆਖੇ ਅਕਬਰ ਬਾਦਸ਼ਾਹ, ਸੱਦ ਜੈਮਲ ਨੂੰ ਦਰਬਾਰ, ਤੈਨੂੰ ਉੱਚੇ ਅਹੁਦੇ ਲਾ ਦਿਆਂ।